Gurdaspur ਦੇ ਪਿੰਡ ਭਿੱਟੇਵੱਡ ਦੇ ਵਿੱਚ ਕਿਸਾਨਾਂ ਨੇ ਜ਼ਮੀਨ ਦਾ ਮੁੜ ਲਿਆ ਕਬਜ਼ਾ। ਜੰਮੂ ਕਟੜਾ ਐਕਸਪ੍ਰੈਸ ਵੇ ਦੇ ਲਈ ਪ੍ਰਸ਼ਾਸਨ ਨੇ ਐਕਵਾਇਰ ਕੀਤੀ ਸੀ ਜ਼ਮੀਨ। ਖੇਤੀ ਸੰਕਟ ਦੇ ਉੱਤੇ ਸੀਐਮ ਮਾਨ ਦਾ ਕਿਸਾਨ ਆਗੂਆਂ ਨੂੰ ਸਿੱਧੀ ਬਹਿਸ ਦਾ ਚੈਲੰਜ। ਕਿਹਾ ਸੜਕਾਂ ਅਤੇ ਰੇਲਾਂ ਰੋਕ ਕੇ ਆਪਣੀਆਂ ਦੁਕਾਨਾਂ ਚਲਾ ਰਹੇ ਨੇ ਕਿਸਾਨ ਆਗੂ, ਨਜਾਇਜ਼ ਢੰਗ ਦੇ ਨਾਲ ਇਕੱਠਾ ਕੀਤਾ ਬੇਹਿਸਾਬ ਪੈਸਾ। ਤਰਨਤਾਰਨ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੁਲਿਸ ਦਾ ਵੱਡਾ ਐਕਸ਼ਨ। ਦੋ ਸਕੇ ਭਰਾਵਾਂ ਦੇ ਘਰ ਦੇ ਉੱਤੇ ਚੱਲਿਆ ਬੁਲਡੋਜ਼ਰ। ਦੋਵਾਂ ਦੇ ਉੱਤੇ ਨਸ਼ਾ ਤਸਕਰੀ ਦੇ ਕਰੀਬ ਬਾਈ ਕੇਸ ਨੇ ਦਰਜ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਤੇ ਮੁੜ ਬੋਲੇ ਧੀਰੇਂਦਰ ਸ਼ਾਸਤਰੀ। ਕਿਹਾ ਪਗੜੀ ਦੇ ਅੰਦਰ ਨਹੀਂ ਦੇਖ ਸਕਦੇ ਕ੍ਰਿਸਚੀਅਨਿਟੀ, ਗੁਰੂ ਗ੍ਰੰਥ ਸਾਹਿਬ ਜੀ ਦੀ ਪਰੰਪਰਾ ਰਹੇ ਬਰਕਰਾਰ। ਨੌਜਵਾਨ ਕ੍ਰਿਕਟਰ ਸਨਸਨੀ ਵੈਭਵ ਸੂਰਯਵੰਸ਼ੀ ਨੂੰ ਮਿਲੇ ਪ੍ਰਧਾਨ ਮੰਤਰੀ ਮੋਦੀ। ਪਟਨਾ ਏਅਰਪੋਰਟ ਦੇ ਉੱਤੇ ਕੀਤੀ ਮੁਲਾਕਾਤ, ਵੈਭਵ ਦੇ ਹੁਨਰ ਦੀ ਕੀਤੀ ਤਾਰੀਫ ਅਤੇ ਭਵਿੱਖ ਦੇ ਲਈ ਦਿੱਤੀਆਂ ਸ਼ੁਭਕਾਮਨਾਵਾਂ। ਪੰਚਕੁਲਾ ਸੁਸਾਈਡ ਮਾਮਲੇ 'ਚ ਧੀਰੇਂਦਰ ਸ਼ਾਸਤਰੀ ਦਾ ਵੱਡਾ ਬਿਆਨ। ਕਿਹਾ ਕਥਾ ਸੁਣਨ ਨਹੀਂ ਆਇਆ ਸੀ ਖੁਦਕੁਸ਼ੀ ਕਰਨ ਵਾਲਾ ਪਰਿਵਾਰ, ਇਸ ਘਟਨਾ ਨੂੰ ਬੇਵਜ੍ਹਾ ਬਾਗੇਸ਼ਵਰ ਧਾਮ ਦੇ ਨਾਲ ਜੋੜਿਆ ਗਿਆ। ਪੰਜ ਤੱਤਾਂ 'ਚ ਵਿਲੀਨ ਹੋਏ ਸੁਖਦੇਵ ਸਿੰਘ ਢੀਂਡਸਾ, ਜੱਦੀ ਪਿੰਡ ਉੱਭਾਵਾਲ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਦਿੱਤੀ ਗਈ ਅੰਤਿਮ ਵਿਦਾਈ। ਸੁਖਬੀਰ ਸਿੰਘ ਬਾਦਲ ਸਣੇ ਕਈ ਵੱਡੇ ਲੀਡਰਾਂ ਨੇ ਦਿੱਤੀ ਸ਼ਰਧਾਂਜਲੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੀ ਸ਼ੁਰੂਆਤ ਅੱਜ ਕਰਨ ਜਾ ਰਹੇ ਹਾਂ। ਮੌਸਮ ਮੌਨਸੂਨ ਦਾ ਨਹੀਂ ਆਇਆ, ਪਰ ਉਸ ਤੋਂ ਪਹਿਲਾਂ ਹੀ ਪਹਾੜਾਂ ਦੇ ਵਿੱਚ ਲੈਂਡਸਲਾਈਡ ਤੇ ਪੱਥਰ ਡਿੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਔਰ ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਖਬਰ ਸਾਹਮਣੇ ਆਈ ਹੈ ਸਿਰਮੌਰ ਤੋਂ, ਲੈਂਡਸਲਾਈਡ ਹੋਈ ਹੈ ਔਰ ਕਿਸ ਤਰੀਕੇ ਨਾਲ ਉੱਥੇ ਲੋਕਾਂ ਦੇ ਵਿਚਾਲੇ ਹਫੜਾ ਦਫੜੀ ਮਚ ਗਈ। ਇਹ ਪੱਥਰ ਡਿੱਗਣ ਦੀਆਂ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਵੱਡੀ ਖਬਰ ਦੇ ਨਾਲ ਸ਼ੁਰੂਆਤ ਹੈ। ਸਿਰਮੌਰ ਦੇ ਪੌਂਟਾ ਸ਼ਿਲਾਈ ਰੋਡ ਦੇ ਉੱਤੇ ਲੈਂਡਸਲਾਈਡ ਹੋਇਆ ਹੈ। N H ਸੱਤ ਸੌ ਸੱਤ, ਨੈਸ਼ਨਲ ਹਾਈਵੇ ਸੱਤ ਸੌ ਸੱਤ ਦੇ ਉੱਤੇ ਕਾਰ ਦੇ ਉੱਤੇ ਪੱਥਰ ਡਿੱਗੇ ਨੇ। ਲੈਂਡਸਲਾਈਡ ਦੀ ਚਪੇਟ ਦੇ ਵਿੱਚ ਇੱਕ ਕਾਰ ਆ ਗਈ। ਹਾਲਾਂਕਿ ਵਾਲ-ਵਾਲ ਕਾਰ ਸਵਾਰਾਂ ਦੀ ਜਾਨ ਬਚ ਗਈ। ਔਰ ਇਹ ਤਸਵੀਰਾਂ ਜਿਹੜੀਆਂ ਕੁਝ ਹੀ ਪਲਾਂ 'ਚ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਣਗੀਆਂ, ਉਹ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰਨਗੀਆਂ। ਜੀ ਹਾਂ, ਬਿਲਕੁਲ ਦੇਖੋ ਥੋੜੇ ਧਿਆਨ ਦੇ ਨਾਲ ਕਿ ਬਿਲਕੁਲ ਅੱਗੇ ਇੱਕ ਗੱਡੀ ਗਈ ਹੈ, ਉੱਥੋਂ ਨਿਕਲਣ ਦੀ ਸ਼ਾਇਦ ਉਹ ਕੋਸ਼ਿਸ਼ ਕਰ ਰਹੇ ਸੀ, ਪਰ ਇਸ ਵਿਚਾਲੇ ਹੀ ਫਿਰ ਲੈਂਡਸਲਾਈਡ ਸ਼ੁਰੂ ਹੋ ਗਿਆ ਤੇ ਜਦੋਂ ਬਿਲਕੁਲ ਪੱਥਰ ਗਿਰ ਰਹੇ ਹੋਣੇ ਆ, ਉਸੇ ਟਾਈਮ ਕਾਰ ਦੇ ਵਿੱਚੋਂ ਫਟਾਫਟ ਲੋਕ ਨਿਕਲ ਕੇ ਦੌੜ ਗਏ, ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਉੱਥੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਕਾਰ ਨੂੰ ਉੱਥੋਂ ਛੱਡ ਕੇ ਹੀ ਆਉਣਾ ਪਿਆ। ਔਰ ਸਿਆਣਾ ਸਿਆਣੀ ਗੱਲ ਇਸ ਦੇ ਵਿੱਚ ਹੀ ਸੀ ਕਿ ਕਾਰ ਨਹੀਂ ਬਲਕਿ ਇਸ ਸਮੇਂ ਆਪਣੀ ਜ਼ਿੰਦਗੀ ਦੇ ਉੱਤੇ ਫੋਕਸ ਕੀਤਾ ਜਾਵੇ। ਔਰ ਵੱਡੇ ਵੱਡੇ ਪੱਥਰ ਆ ਰਹੇ ਨੇ, ਜਦੋਂ ਇੰਨੀ ਉਚਾਈ ਤੋਂ ਕੋਈ ਇੱਕ ਛੋਟਾ ਪੱਥਰ ਵੀ ਆਉਂਦਾ ਤਾਂ ਗੋਲੀ ਦੀ ਤਰ੍ਹਾਂ ਕੰਮ ਕਰਦਾ ਉਹ। ਕਿ ਹੋ ਸਕਦਾ ਕਿ ਤਾਰ ਦੀ ਜਿਹੜੀ ਕਾਰ ਦੀ ਕੋਈ ਤਾਕੀ ਹੈ ਜਾਂ ਫਿਰ ਕਾਰ ਦੀ ਛੱਤ ਹੈ, ਉਸ ਪੱਥਰ ਦੇ ਨਾਲ ਉਹ ਵੀ ਫਟ ਜਾਵੇ, ਉਹ ਵੀ ਆਰ ਪਾਰ ਨਿਕਲ ਜਾਵੇ।
ਇਸ ਕਾਰ ਦੇ ਵਿੱਚ ਕਈ ਲੋਕ ਸਵਾਰ ਸੀ, ਲੱਗ ਰਿਹਾ ਕਿ ਤਿੰਨ ਤੋਂ ਚਾਰ ਲੋਕ ਸਵਾਰ ਸਨ ਜਿਨ੍ਹਾਂ ਨੂੰ ਉੱਥੋਂ ਕੱਢਿਆ ਗਿਆ ਹੈ ਬਾਹਰ, ਫਟਾਫਟ ਉੱਥੋਂ ਨਿਕਲ ਕੇ ਆਏ ਨੇ।
हॉर्न दे रहा हूँ तो समझ में नहीं। अरे हट जा सब लोग पीछे भाग यार।
ਹਾਲਾਂਕਿ ਲੈਂਡਸਲਾਈਡ ਸ਼ੁਰੂ ਹੋਈ ਔਰ ਇਸ ਵਿਚਾਲੇ ਇੱਕ ਸ਼ਖਸ ਕਾਰ ਦੇ ਵਿੱਚ ਹੀ ਮੌਜੂਦ ਸੀ ਤੇ ਉਸ ਤੋਂ ਬਾਅਦ ਕਿਉਂਕਿ ਦੋ ਲੋਕ ਤਾਂ ਭੱਜਦੇ ਨਜ਼ਰ ਆਏ ਸਾਨੂੰ, ਦੁਬਾਰਾ ਤੁਹਾਨੂੰ ਟੀਵੀ ਸਕਰੀਨ ਦੇ ਉੱਤੇ ਉਹ ਤਸਵੀਰ ਨਜ਼ਰ ਆਏਗੀ ਕਿ ਉਹ ਦੋ ਲੋਕ ਉੱਥੋਂ ਨਿਕਲੇ ਨੇ।
अरे गाड़ी में और कोई है?
ਉਸ ਤੋਂ ਬਾਅਦ ਇਹ ਦੇਖੋ, ਪਹਿਲਾਂ ਗੱਡੀ ਨੂੰ ਖੋਲਿਆ ਗਿਆ, ਇੱਕ ਸ਼ਖਸ ਨਿਕਲ ਕੇ ਭੱਜ ਰਿਹਾ ਹੈ, ਦੋ ਹੋਰ ਆ ਗਏ, ਤਿੰਨ ਟੋਟਲ ਭੱਜ ਰਹੇ ਸੀ। ਤੇ ਇਸ ਵਿਚਾਲੇ ਪਤਾ ਲੱਗਦਾ ਕਿ ਕਾਰ ਦੇ ਵਿੱਚ ਹੋਰ ਵੀ ਕੋਈ ਹੈ ਤੇ ਉੱਥੇ ਕੋਈ ਹੋਰ ਲੱਗ ਰਿਹਾ ਕਿ ਕੋਈ ਸਥਾਨਕ ਸ਼ਖਸ ਹੈ ਜਿਸ ਨੇ ਹਿੰਮਤ ਦਿਖਾਈ, ਬਿਲਕੁਲ ਕਾਰ ਦੇ ਨੇੜੇ ਗਿਆ ਔਰ ਕਾਰ ਖੋਲੀ, ਇੱਕ ਸ਼ਖਸ ਉਸ ਦੇ ਵਿੱਚੋਂ ਨਿਕਲਦਾ, ਫਿਰ ਉਹ ਭੱਜਦੇ ਨੇ, ਸਾਰੇ ਭੱਜਦੇ ਨੇ ਕਾਰ ਨੂੰ ਉੱਥੇ ਹੀ ਛੱਡ ਕੇ ਤੇ ਉਸੇ ਟਾਈਮ ਵੀ ਬਹੁਤ ਸਾਰੇ ਪੱਥਰ ਉੱਪਰੋਂ ਡਿੱਗਦੇ ਨੇ।
भाग सब भाग वहां से। हॉर्न दे रहा हूँ तो समझ में नहीं। अरे हट जा सब लोग पीछे भाग यार।
ਤਾਂ ਲੈਂਡਸਲਾਈਡ ਦੇ ਵਿੱਚ ਕਾਰ ਤਾਂ ਨੁਕਸਾਨੀ ਗਈ ਹੈ ਪਰ ਲੋਕਾਂ ਦੀ ਜਾਨ ਬਚ ਗਈ, ਇਹ ਬਹੁਤ ਵੱਡੀ ਰਾਹਤ ਉਹਨਾਂ ਦੇ ਲਈ ਹੈਗੀ ਹੈ।
अरे गाड़ी में और कोई है? अरे गाड़ी में और कोई है?
ਇਹ ਸਿਰਮੌਰ, ਪੌਂਟਾ ਸਿਰਮੌਰ ਦੀਆਂ ਤਸਵੀਰਾਂ ਨੇ ਔਰ ਇਹ ਇਹ ਵੀ ਤੁਸੀਂ ਕਹਿ ਸਕਦੇ ਹੋ ਕਿ ਤਸਵੀਰ ਬਿਆਨ ਕਰ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਮੌਨਸੂਨ ਬਰਸਾਤਾਂ ਦਾ ਮੌਸਮ ਹੁੰਦਾ, ਹਾਲਾਂਕਿ ਕੁਝ ਥਾਵਾਂ ਦੇ ਉੱਤੇ ਹੁਣ ਵੀ ਬਰਸਾਤਾਂ ਬਰਸਾਤ ਦੀ ਜਾਣਕਾਰੀ ਹੈਗੀ ਹੈ।
भाग सब भाग वहां से। हॉर्न दे रहा हूँ तो समझ में नहीं। अरे हट जा सब लोग पीछे भाग यार।
ਆਮ ਤੌਰ ਤੇ ਢਿੰਗਾ ਡਿੱਗਣ ਜਾਂ ਫਿਰ ਪਹਾੜੀ ਖਿਸਕ ਜਾਣਾ, ਪੱਥਰ ਡਿੱਗਣੇ, ਇਹ ਬਰਸਾਤ ਦੇ ਦਿਨਾਂ ਦੇ ਵਿੱਚ ਆਮ ਤੌਰ ਤੇ ਜ਼ਿਆਦਾ ਹੁੰਦਾ ਹੈ।
अरे गाड़ी में और कोई है?
ਤੇ ਸਿਰਮੌਰ ਦੀਆਂ ਤਸਵੀਰਾਂ।
भाग सब भाग वहां से।
ਤਾਂ ਵਾਲ-ਵਾਲ ਬਚੀ ਹੈ ਜਾਨ ਲੋਕਾਂ ਦੀ। ਬਹੁਤ ਖੁਸ਼ਕਿਸਮਤ ਹੋਣਗੇ ਕਿ ਬਿਲਕੁਲ ਕੁਝ ਸੈਕਿੰਡ ਪਹਿਲਾਂ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ ਪੱਥਰ ਗਿਰ ਰਹੇ ਨੇ, ਕਾਰ ਉੱਥੇ ਛੱਡੀ ਤੇ ਉੱਥੋਂ ਦੂਰ ਆ ਗਏ। ਖੈਰ ਜਦੋਂ ਬਿਲਕੁਲ ਮੌਤ ਨੇੜੇ ਕੋਈ ਦੇਖ ਲਵੇ ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹਰਿਆਣਾ ਤੋਂ। ਹਰਿਆਣਾ ਦੇ ਸੀਐਮ ਸਕੱਤਰੇਤ ਨੂੰ ਧਮਕੀ ਮਿਲੀ ਹੈ। ਜੀ ਹਾਂ, ਹਰਿਆਣਾ ਸਕੱਤਰੇਤ ਦੇ ਵਿੱਚ ਧਮਕੀ ਈਮੇਲ ਆਈ, ਈਮੇਲ ਦੇ ਜ਼ਰੀਏ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ। ਧਮਕੀ ਮਿਲਣ ਤੋਂ ਬਾਅਦ ਫਿਰ ਪੂਰਾ ਸਕੱਤਰੇਤ ਤੇ ਇਮਾਰਤ ਹੈ ਜਿਹੜੀ ਖਾਲੀ ਕਰਵਾ ਲਈ ਗਈ ਔਰ ਮੌਕੇ ਦੇ ਉੱਤੇ ਸੀਆਈਐਸਐਫ ਪੁਲਿਸ ਤੇ ਸੀਆਈਡੀ ਡੌਗ ਸਕੁਐਡ ਮੌਕੇ ਦੇ ਉੱਤੇ ਪਹੁੰਚ ਗਏ। ਸਕੱਤਰੇਤ ਦੀ ਸੁਰੱਖਿਆ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ, ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਲੱਗਿਆ ਸੀ ਕਿ ਹਾਈ ਕੋਰਟ ਦੇ ਵਿੱਚ ਵੀ ਇਸ ਤਰੀਕੇ ਦੀ ਖਬਰ ਆਈ ਹੈ, ਪਰ ਉਹ ਬਾਅਦ ਦੇ ਵਿੱਚ ਮੌਕ ਡਰਿਲ ਨਿਕਲੀ ਸੀ। ਹੁਣ ਤੱਕ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਈਮੇਲ ਦੇ ਜ਼ਰੀਏ, ਇਨਫੈਕਟ ਅਸੀਂ ਈਮੇਲ ਦਿਖਾ ਰਹੇ ਹਾਂ ਤੁਹਾਨੂੰ ਜਿਸ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਹੈ। ਮੌਕੇ ਤੇ ਪਹੁੰਚੀ ਹੈ ਸੀਆਈਐਸਐਫ ਪੁਲਿਸ ਤੇ ਡੌਗ ਸਕੁਐਡ। ਜਦੋਂ ਇਸ ਤਰੀਕੇ ਦੀ ਕੋਈ ਇਤਲਾਹ ਮਿਲਦੀ ਹੈ, ਉਹ ਬੇਸ਼ੱਕ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੀਤਾ ਗਿਆ ਹੀ ਈਮੇਲ ਹੋਵੇ, ਪਰ ਚਾਂਸ ਤਾਂ ਬਿਲਕੁਲ ਪ੍ਰਸ਼ਾਸਨ ਇੱਕ ਪਰਸੈਂਟ ਵੀ ਨਹੀਂ ਲੈ ਸਕਦਾ, ਔਰ ਖਾਸ ਤੌਰ ਤੇ ਇੰਨੀ ਇੰਪੋਰਟੈਂਟ ਬਿਲਡਿੰਗ ਨੂੰ ਲੈ ਕੇ ਔਰ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਮੌਜੂਦ ਹੋਣ। ਤਾਂ ਫਟਾਫਟ ਪਹਿਲਾਂ ਇਵੈਕਿਊਟ ਕੀਤਾ ਗਿਆ, ਸਾਰੇ ਲੋਕਾਂ ਨੂੰ ਉੱਥੋਂ ਬਾਹਰ ਕੱਢਿਆ ਗਿਆ ਕਿ ਤੁਸੀਂ ਖਾਲੀ ਕਰ ਦਿਓ ਪੂਰੀ ਇਮਾਰਤ। ਉੱਥੇ ਅਨਾਉਂਸਮੈਂਟ ਕੀਤੀ ਗਈ ਤੇ ਉਸ ਤੋਂ ਬਾਅਦ ਡੌਗ ਸਕੁਐਡ ਹੈ ਤਾਂ ਪੂਰੀ ਬਿਲਡਿੰਗ ਦਾ ਚੱਪਾ ਚੱਪਾ ਖੰਗਾਲਿਆ ਜਾ ਰਿਹਾ ਹੋਵੇਗਾ ਇਸ ਸਮੇਂ, ਤਾਂ ਕਿ ਜੇਕਰ ਇਹ ਈਮੇਲ ਆਈ ਵੀ ਹੈ ਤਾਂ ਇਸ ਦੇ ਵਿੱਚ ਕੋਈ ਸੱਚਾਈ ਹੈ ਨਹੀਂ ਹੈ, ਉਹ ਬਾਅਦ ਦੀ ਗੱਲ ਹੈ। ਪਰ ਤੁਸੀਂ ਇਹ ਕਹਿ ਸਕਦੇ ਹੋ ਕਿ ਇਹਤਿਆਤ ਦੇ ਤੌਰ ਦੇ ਉੱਤੇ ਲੋਕਾਂ ਨੂੰ ਬਾਹਰ ਕੱਢ ਕੇ ਪੂਰੀ ਇਮਾਰਤ ਦਾ ਚੱਪਾ ਚੱਪਾ ਜ਼ਰੂਰ ਖੰਗਾਲਿਆ ਜਾਵੇਗਾ। ਅਨਾਉਂਸਮੈਂਟ ਕੀ ਕੁਝ ਹੋ ਰਹੀ ਹੈ ਉਹ ਮੈਂ ਤੁਹਾਨੂੰ ਸੁਣਵਾਉਣ ਦੀ ਕੋਸ਼ਿਸ਼ ਕਰਦਾ ਹਾਂ। ਉੱਥੇ ਲੱਗ ਰਹੇ ਸੀਆਈਐਸਐਫ ਦੇ ਜਵਾਨ ਨੇ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਅਨਾਉਂਸਮੈਂਟ ਕੀਤੀ ਜਾ ਰਹੀ।
ਤਾਂ ਜਿਹੜੀ ਈਮੇਲ ਆਈ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਲਿਖਿਆ ਗਿਆ ਹੈ ਕਿ ਪ੍ਰੀਮਿਸਿਸ ਹੈ ਜਿਹੜੀ ਸੀਐਮਓ Secretariat, ਉਸ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਔਰ ਕਾਬਲੇ ਗੌਰ ਹੈ ਕਿ ਉਸ ਤੋਂ ਬਾਅਦ, ਇਸ ਧਮਕੀ ਤੋਂ ਬਾਅਦ, ਇਸ ਈਮੇਲ ਦੇ ਸਾਹਮਣੇ ਆਉਣ ਤੋਂ ਬਾਅਦ ਜਿਹੜੇ ਸੁਰੱਖਿਆ ਦੇ ਉੱਥੇ ਇੰਤਜ਼ਾਮ ਕੀਤੇ ਗਏ, ਸੁਰੱਖਿਆ ਵਧਾਈ ਗਈ। ਰੁਖ ਕਰਦੇ ਹਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਹਰਿਆਣਾ ਸਕੱਤਰੇਤ, ਜਿੱਥੋਂ ਸਾਡੇ ਸਹਿਯੋਗੀ ਇਸ ਸਮੇਂ ਪੰਕਜ ਕਪਾਹੀ ਸਾਡੇ ਨਾਲ ਜੁੜ ਰਹੇ ਨੇ। ਮਾਹੌਲ ਇਸ ਤਰੀਕੇ ਦਾ ਜ਼ਰੂਰ ਹੈ ਕਿ ਉੱਥੇ ਇਹਤਿਆਤ ਦੇ ਤੌਰ ਦੇ ਉੱਤੇ ਪੂਰੀ ਬਿਲਡਿੰਗ ਨੂੰ ਖਾਲੀ ਕਰਵਾ ਲਿਆ ਗਿਆ ਹੈ। ਪੰਕਜ, ਓਵਰ ਟੂ you, ਕੀ ਸਥਿਤੀ ਹੈ ਇਸ ਸਮੇਂ?
ਇਹ ਦੇਖੋ, ਜਿਸ ਤਰੀਕੇ ਨਾਲ ਈਮੇਲ ਆਈ ਹੈ ਔਰ ਉਸ ਈਮੇਲ ਨੂੰ ਧਿਆਨ 'ਚ ਰੱਖਦੇ ਹੋਏ ਇਸ ਵੇਲੇ ਇੱਥੇ ਜਿਹੜੀ ਹੈ ਇਹਤਿਆਤਨ ਦੇ ਤੌਰ ਤੇ ਉੱਤੇ ਪੂਰੀ ਬਿਲਡਿੰਗ ਨੂੰ ਜਿਹੜਾ ਖਾਲੀ ਕਰਵਾ ਦਿੱਤਾ ਗਿਆ। ਇੱਕ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਹਰਿਆਣਾ ਤੇ ਪੰਜਾਬ ਦੀ ਇਹ ਸਾਂਝੀ ਬਿਲਡਿੰਗ ਹੈ ਜਿਹਨੂੰ Secretariat ਕਿਹਾ ਜਾਂਦਾ। ਸੱਠ ਫੀਸਦ ਹਿੱਸਾ ਇੱਧਰਲੇ ਪਾਸੇ ਜਿੱਧਰ ਸੁਖਜਿੰਦਰ ਦਿਖਾ ਰਹੇ ਨੇ, ਇਹ ਪੰਜਾਬ ਦਾ ਹਿੱਸਾ ਹੈ ਔਰ ਦੂਜੇ ਪਾਸੇ ਹੁਣ ਜਿੱਧਰ ਕੈਮਰਾ ਜਿਹੜਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ, ਇਹ ਹਰਿਆਣਾ ਦਾ ਹਿੱਸਾ ਹੈ। ਇੱਥੋਂ ਹਰਿਆਣਾ ਦੀ ਬਾਉਂਡਰੀ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ ਔਰ ਇੱਥੇ ਪੈਰਾਮਿਲਟਰੀ ਫੋਰਸ ਜਿਹੜੀਆਂ ਨੇ ਉਹ ਪਹਿਲਾਂ ਤੋਂ ਹੀ ਜਿਹੜੀਆਂ ਨੇ ਉਹ ਲੱਗੀਆਂ ਹੁੰਦੀਆਂ ਨੇ। ਤਾਂ ਇਹ ਦੇਖੋ ਕਿ ਇਹਤਿਆਤਨ ਦੇ ਤੌਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਹੈ, ਚੰਡੀਗੜ੍ਹ ਪ੍ਰਸ਼ਾਸਨ ਇੱਥੇ ਨਜ਼ਰ ਆ ਰਿਹਾ ਹੋਏਗਾ ਔਰ ਇਸ ਦੇ ਨਾਲ ਨਾਲ ਜਿਹੜੀਆਂ ਹੋਰ ਵੱਖ-ਵੱਖ ਟੀਮਾਂ ਨੇ ਉਹ ਇਸ ਵੇਲੇ ਅੰਦਰ ਸਾਰਾ ਜਿਹੜਾ ਵਾ ਉਹ ਚੈਕਿੰਗ ਵੀ ਕਰ ਰਹੀਆਂ ਨੇ, ਦੇਖ ਵੀ ਰਹੀਆਂ ਨੇ, ਨਜ਼ਰ ਵੀ ਰੱਖ ਰਹੀਆਂ ਨੇ, ਕਿਉਂਕਿ ਇਸ ਤਰੀਕੇ ਦੀ ਈਮੇਲ ਦਾ ਆਣਾ ਇਸ ਨੂੰ ਗੰਭੀਰਤਾ ਦੇ ਨਾਲ ਇਸ ਵੇਲੇ ਸੁਰੱਖਿਆ ਏਜੰਸੀਆਂ ਦੇ ਨਾਲ ਨਾਲ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਲੈ ਰਹੀ ਹੈ। ਔਰ ਇਸੇ ਵਜ੍ਹਾ ਕਰਕੇ ਪਹਿਲਾਂ ਬਿਲਡਿੰਗ ਨੂੰ ਜਿਹੜਾ ਉਹ ਖਾਲੀ ਕਰਵਾਇਆ ਗਿਆ। ਸ਼ਾਮ ਪੰਜ ਵਜੇ ਬਿਲਡਿੰਗ ਦਾ ਜਿਹੜਾ ਛੁੱਟੀ ਹੁੰਦੀ ਹੈ। ਔਰ ਦੂਜੇ ਪਾਸੇ ਹੁਣ ਇਹ ਦੇਖੋ ਕਿ ਪੰਜਾਬ ਵਾਲੇ ਪਾਸੇ ਤੋਂ ਤੁਹਾਨੂੰ ਇੱਕ ਟੀਮ ਨਜ਼ਰ ਆ ਰਹੀ ਹੋਏਗੀ, ਉਹਨਾਂ ਦੇ ਨਾਲ ਡੋਗ ਨਜ਼ਰ ਆ ਰਿਹਾ ਹੋਏਗਾ ਔਰ ਇਹ ਬਕਾਇਦਾ ਤੌਰ ਤੇ ਸਾਰੀ ਤਲਾਸ਼ੀ, ਸਾਰਾ ਜਿਹੜਾ ਬਿਲਡਿੰਗ ਨੂੰ ਜਿਹੜਾ ਉਹ ਖੰਗਾਲਿਆ ਵੀ ਜਾ ਰਿਹਾ, ਦੇਖਿਆ ਵੀ ਜਾ ਰਿਹਾ ਵਾ। ਔਰ ਅਜੇ ਤੱਕ ਜਿਹੜੀ ਧਮਕੀ ਆਈ ਸੀਗੀ ਉਸੇ ਦੇ ਮੱਦੇਨਜ਼ਰ ਬਿਲਡਿੰਗ ਜਿਹੜੀ ਹੈ ਉਹ ਖਾਲੀ ਕਰਵਾਈ ਗਈ ਔਰ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਇਸ ਵੇਲੇ ਬਿਲਡਿੰਗ ਦੀ ਚੈਕਿੰਗ ਕਰ ਰਹੀਆਂ, ਤਲਾਸ਼ੀ ਜਿਹੜੀ ਹੈ ਉਹ ਗੌਰਵ ਇਸ ਵੇਲੇ ਲਿੱਤੀ ਜਾ ਰਹੀ ਹੈ। ਤਸਵੀਰਾਂ ਦੇ ਜ਼ਰੀਏ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਇਸ ਦੇ ਨਾਲ ਨਾਲ ਕਿਉਂਕਿ ਪੰਜਾਬ ਵਾਲੇ ਪਾਸੇ ਜਿੱਥੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਕਿ ਇੱਧਰਲੇ ਪਾਸੇ ਪੰਜ ਵਜੇ ਛੁੱਟੀ ਹੁੰਦੀ ਹੈ, ਕੁਝ ਲੋਕ ਇੱਧਰਲੇ ਪਾਸੇ ਸੀਗੇ ਲੇਕਿਨ ਉਹਨਾਂ ਨੂੰ ਵੀ ਇਹਤਿਆਤਨ ਦੇ ਤੌਰ ਤੇ ਜਾਣ ਨੂੰ ਕਿਹਾ ਗਿਆ। ਔਰ ਦੂਜੇ ਪਾਸੇ ਹਰਿਆਣਾ ਜਿਹੜੀ ਆਹ ਬਿਲਡਿੰਗ ਹੈ ਜਿਸ ਪਾਸੇ ਹੁਣ ਸੁਖਜਿੰਦਰ ਕੈਮਰਾ ਘੁਮਾ ਰਹੇ ਨੇ, ਇਹ ਹਰਿਆਣੇ ਵਾਲਾ ਪਾਸਾ ਹੈ। ਚਾਲੀ ਫੀਸਦ ਇਸ ਬਿਲਡਿੰਗ ਦਾ ਜਿਹੜਾ ਹਿੱਸਾ ਹੈ ਉਹ ਹਰਿਆਣੇ Secretariat ਦੇ ਅਧੀਨ ਜਿਹੜਾ ਆਂਦਾ ਵਾ। ਔਰ ਇੱਥੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਤੋਂ ਅੱਗੇ ਮੀਡੀਆ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਹੈ। ਇੱਥੇ ਬਕਾਇਦਾ ਤੌਰ ਤੇ ਮੀਡੀਆ ਨੂੰ ਜਿਹੜਾ ਰੋਕ ਦਿੱਤਾ ਗਿਆ ਔਰ ਹੁਣ ਬਿਲਡਿੰਗ ਦੇ ਅੰਦਰ ਜਿਹੜੀ ਹੈ ਉਹ ਬਕਾਇਦਾ ਤੌਰ ਤੇ ਸਾਰੀ ਤਲਾਸ਼ੀ ਜਿਹੜੀ ਹੈ ਉਹ ਇਸ ਵੇਲੇ ਲਿੱਤੀ ਜਾ ਰਹੀ ਹੈ। ਗੌਰਵ।
ਜੀ ਬਿਲਕੁਲ, ਤਾਂ ਤਸਵੀਰਾਂ ਤੁਸੀਂ ਜ਼ਰੂਰ ਦਿਖਾਉਂਦੇ ਰਹੋ। ਇਸ ਸਮੇਂ ਜਿਹੜੀ ਹਰਿਆਣਾ Secretariat ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਵੇਂ ਪੰਕਜ ਨੇ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਕਿ ਇਹ ਬਿਲਡਿੰਗ ਸਾਂਝੀ ਹੈ ਪੰਜਾਬ ਤੇ ਹਰਿਆਣਾ ਦੀ, ਔਰ ਇਸ ਬਿਲਡਿੰਗ ਦੇ ਵਿੱਚ ਦੋਵੇਂ ਸੂਬਿਆਂ ਦੇ ਜਿਹੜੇ ਅਧਿਕਾਰੀ ਨੇ Secretariat ਦੇ, ਉਹ ਬੈਠਦੇ ਨੇ, ਔਰ ਇਸ ਵਿਚਾਲੇ ਜਿਹੜੀ ਈਮੇਲ ਆਈ ਹੈ ਉਹ ਹਰਿਆਣਾ ਦੇ ਅਧਿਕਾਰੀਆਂ ਦੇ ਕੋਲ ਪਹੁੰਚੀ ਹੈ। ਇਸ ਕਰਕੇ ਅਸੀਂ ਇਸ ਨੂੰ ਹਰਿਆਣਾ ਦੇ ਨਾਲ ਵੀ ਜੋੜ ਕੇ ਦੇਖ ਰਹੇ ਹਾਂ। ਖੈਰ, ਇਹਤਿਆਤ ਦੇ ਤੌਰ ਦੇ ਉੱਤੇ ਪੂਰੀ ਬਿਲਡਿੰਗ ਨੂੰ ਖਾਲੀ ਕਰਵਾਇਆ ਗਿਆ। ਉੱਥੇ ਫਾਇਰ ਬ੍ਰਿਗੇਡ, ਜਿਹੜੀਆਂ ਹੋਰ ਡੌਗ ਸਕੁਐਡ ਹੈ ਜਾਂ ਬੰਬ ਸਕੁਐਡ ਹੈ, ਬੰਬ ਡਿਸਪੋਜ਼ਲ ਸਕੁਐਡ ਹੈ, ਉਹ ਸਾਰੀਆਂ ਉੱਥੇ ਪਹੁੰਚੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਇਸ ਸਮੇਂ ਇਮਾਰਤ ਨੂੰ ਖੰਗਾਲਿਆ ਜਾ ਰਿਹਾ ਹੈ। ਪੰਕਜ, ਕਿਉਂਕਿ ਆਮ ਤੌਰ ਤੇ ਪੰਜ ਵਜੇ ਤੱਕ ਛੁੱਟੀ ਹੋ ਜਾਂਦੀ ਹੈ, ਤਾਂ ਕਿੰਨੇ ਵਜੇ ਧਮਕੀ ਮਿਲੀ? ਕਿ ਪੂਰੀ ਬਿਲਡਿੰਗ ਖਾਲੀ ਕਰਵਾ ਲਈ ਗਈ ਹੈ ਜਾਂ ਕੋਈ ਇੱਕ ਹਿੱਸਾ ਖਾਲੀ ਕਰਵਾਇਆ ਗਿਆ? ਕੀ ਇਨਫੋਰਮੇਸ਼ਨ ਤੁਹਾਡੇ ਕੋਲ?
ਦੇਖੋ, ਪੰਜ ਵਜੇ ਸਰਕਾਰੀ ਛੁੱਟੀ ਦਾ ਜਿਹੜਾ ਉਹ ਸਮਾਂ ਹੁੰਦਾ ਵਾ ਔਰ ਚਾਰ ਵਜੇ ਦੇ ਆਸ-ਪਾਸ ਜਿਹੜੀ ਇਹ ਈਮੇਲ ਇੱਥੇ ਪਹੁੰਚੀ ਹੈ, ਜਾਣਕਾਰੀ ਚਾਰ ਵਜੇ ਦੇ ਕਰੀਬ ਮਿਲੀ ਹੈ ਔਰ ਉਸ ਤੋਂ ਬਾਅਦ ਸਵਾ ਚਾਰ ਵਜੇ ਦੇ ਆਸ-ਪਾਸ ਇਹ ਬਿਲਡਿੰਗ ਜਿਹੜੀ ਉਹ ਪੂਰੀ ਤਰੀਕੇ ਦੇ ਨਾਲ ਖਾਲੀ ਕਰਵਾ ਦਿੱਤੀ ਗਈ। ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੇ ਪਾਸੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਹ ਫਰੰਟ ਸਾਈਡ ਹੈ ਔਰ ਅਮੂਮਨ ਜਿਹੜੇ ਲੋਕ ਨੇ, ਜਿਹੜੇ ਇਹ ਕਹੀਏ ਕਿ ਜਿਹੜੇ ਮੁੱਖ ਮੰਤਰੀ ਨੇ ਜਾਂ ਫਿਰ ਮੰਤਰੀ ਨੇ ਜਾਂ ਫਿਰ ਜਿਹੜੇ ਅਧਿਕਾਰੀ ਨੇ, ਉਹ ਇਸੇ ਗੇਟ ਦੇ ਜ਼ਰੀਏ ਹੀ ਜਿਹੜੇ ਨੇ ਉਹ Secretariat ਦੇ ਵਿੱਚ ਐਂਟਰੀ ਜਿਹੜੀ ਉਹ ਕਰਦੀ ਹੈ। ਔਰ ਇਸ ਦਾ ਇੱਕ ਪਿਛਲਾ ਹਿੱਸਾ ਜਿਹੜਾ ਉਹ ਬੈਕ ਸਾਈਡ ਕਿਹਾ ਜਾਂਦਾ ਉਸ ਨੂੰ, ਉਸ ਦੇ ਪਾਸੋਂ ਬਹੁਤ ਸਾਰੇ ਅਧਿਕਾਰੀ ਜਿਹੜੇ ਨੇ ਉਸ ਪਾਸੋਂ ਜਿਹੜੇ ਅੰਦਰ ਕੰਮ ਕਰਦੇ ਨੇ ਉਸ ਪਾਸੋਂ ਵੀ ਆਉਂਦੇ ਨੇ ਔਰ ਉਸ ਪਾਸੇ ਵੀ ਜਿਹੜੀ ਸੁਰੱਖਿਆ ਏਜੰਸੀਆਂ ਨੇ, ਚੰਡੀਗੜ੍ਹ ਪੁਲਿਸ ਹੈ, ਉਸ ਪਾਸੇ ਵੀ ਉਹਨਾਂ ਨੇ ਪੂਰੀ ਇਹਤਿਆਤਨ ਦੇ ਤੌਰ ਤੇ ਇਹ ਇਸ ਨੂੰ ਸੀਲ ਕੀਤਾ ਹੈ ਤਾਂ ਕਿ ਕੋਈ ਹੋਰ ਅੰਦਰ ਨਾ ਆ ਸਕੇ। ਔਰ ਅੰਦਰ ਹੁਣ ਜਿਹੜੀ ਇਹ ਕਹੀਏ ਕਿ ਵੱਖ-ਵੱਖ ਟੀਮਾਂ ਨੇ ਜਿਹੜੀਆਂ ਜਿਹੜੀਆਂ ਤਲਾਸ਼ੀ ਲੈ ਰਹੀਆਂ ਨੇ, ਚਾਹੇ ਚੰਡੀਗੜ੍ਹ ਪੁਲਿਸ ਦੀਆਂ ਹੋਣ ਜਾਂ ਹੋਰ ਟੀਮਾਂ ਹੋਣ, ਕਿਉਂਕਿ ਹਰਿਆਣਾ Secretariat ਨੂੰ ਇਹ ਥ੍ਰੈਟ ਆਇਆ, ਧਮਕੀ ਜਿਹੜੀ ਉਹ ਮਿਲੀ ਹੈ, ਇੱਕ ਈਮੇਲ ਜਿਹੜੀ ਆਈ ਸੀਗੀ ਔਰ ਉਸ ਤੋਂ ਬਾਅਦ ਇਹ ਐਕਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ। ਔਰ ਹੁਣ ਜਿਹੜੀ ਬੰਬ ਸਕੁਐਡ ਟੀਮ ਹੈ ਜਾਂ ਡੌਗ ਸਕੁਐਡ ਟੀਮ ਹੈ, ਉਹ ਇਸ ਵੇਲੇ ਬਿਲਡਿੰਗ ਦੇ ਅੰਦਰ ਪੂਰੀ ਤਰੀਕੇ ਦੇ ਨਾਲ ਬਿਲਡਿੰਗ ਦੀ ਜਿਹੜੀ ਹੈ ਉਹ ਚੈਕਿੰਗ ਕਰ ਰਿਹਾ ਹੈ, ਕਿਉਂਕਿ ਤਕਰੀਬਨ ਸੱਤ ਤੋਂ ਅੱਠ ਮੰਜ਼ਿਲਾ ਇਹ ਇਮਾਰਤ ਹੈ।
ਜੀ ਜੀ ਹੂੰ
ਮੁੱਖ ਮੰਤਰੀ ਨਿਵਾਸ, ਮੁੱਖ ਮੰਤਰੀ ਦਾ ਦਫ਼ਤਰ ਹੈ, ਤਮਾਮ ਮੰਤਰੀਆਂ ਦਾ ਦਫ਼ਤਰ ਹੈ, ਇੱਥੇ ਹੀ ਇੱਥੋਂ ਹੀ ਸਾਰੀ ਸਰਕਾਰ ਚੱਲਦੀ ਹੈ, ਚਾਹੇ ਪੰਜਾਬ ਦੀ ਹੋਵੇ ਚਾਹੇ ਹਰਿਆਣੇ ਦੀ ਹੋਵੇ। ਤਮਾਮ ਚੀਫ ਸੈਕਟਰੀ ਤੋਂ ਲੈ ਕੇ ਪ੍ਰਿੰਸੀਪਲ ਸੈਕਟਰੀ ਔਰ ਸਾਰੇ ਮਹਿਕਮਿਆਂ ਦੇ ਅਧਿਕਾਰੀ ਜਿਹੜੇ ਨੇ ਇਸੇ ਬਿਲਡਿੰਗ ਦੇ ਵਿੱਚ ਹੀ ਜਿਹੜੇ ਨੇ ਉਹਨਾਂ ਦੇ ਦਫ਼ਤਰ ਨੇ, ਇੱਥੇ ਹੀ ਕੰਮ ਕਰਦੇ ਨੇ। ਇੱਕ ਪਾਸੇ ਹਰਿਆਣਾ ਦੇ ਦਫ਼ਤਰ ਨੇ, ਇੱਕ ਪਾਸੇ ਪੰਜਾਬ ਦੇ ਦਫ਼ਤਰ ਨੇ। ਤਾਂ ਉੱਥੇ ਹੁਣ ਬਕਾਇਦਾ ਤੌਰ ਤੇ ਹਰਿਆਣਾ ਵਾਲੇ ਪਾਸੇ ਸਭ ਤੋਂ ਪਹਿਲਾਂ ਇਸ ਵੇਲੇ ਇਸ ਪੂਰੀ ਬਿਲਡਿੰਗ ਦੀ ਜਿਹੜੀ ਹੈ ਉਹ ਤਲਾਸ਼ੀ ਗੌਰਵ ਲਿੱਤੀ ਜਾ ਰਹੀ ਹੈ। ਔਰ ਦੂਜੇ ਪਾਸੇ ਇਹ ਵੀ ਤਸਵੀਰਾਂ ਅਸੀਂ ਦਿਖਾਵਾਂਗੇ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਦੋ ਗੱਡੀਆਂ ਨੇ ਔਰ ਇੱਕ ਐਂਬੂਲੈਂਸ ਦੀ ਗੱਡੀ, ਔਰ ਇਸ ਦੇ ਬਿਲਕੁਲ ਨਾਲ ਹੀ ਵਿਧਾਨ ਸਭਾ ਦੀ ਬਿਲਡਿੰਗ ਵੀ ਹੈ।
ਜੀ ਜੀ
ਤਾਂ ਵਿਧਾਨ ਸਭਾ ਦੀ ਬਿਲਡਿੰਗ ਨੂੰ ਵੀ ਇਹਤਿਆਤਨ ਦੇ ਤੌਰ ਤੇ ਉੱਥੇ ਵੀ ਜਿਹੜੀ ਹੈ ਉਹ ਨਜ਼ਰ ਰੱਖੀ ਜਾ ਰਹੀ ਹੈ, ਕਿਉਂਕਿ ਇਸ ਦੇ ਬਿਲਕੁਲ ਨਾਲ ਇਸ ਪਾਸੇ ਅਗਰ ਜਾਈਏ ਤਾਂ ਵਿਧਾਨ ਸਭਾ ਪੰਜਾਬ ਤੇ ਹਰਿਆਣਾ ਉਸ ਦੀ ਵੀ ਸਾਂਝੀ ਬਿਲਡਿੰਗ ਜਿਹੜੀ ਹੈ ਇਸ ਦੇ ਬਿਲਕੁਲ ਨਾਲ ਹੈ, ਤਾਂ ਉੱਥੇ ਵੀ ਨਜ਼ਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਠੀਕ ਹੈ ਚਲੋ ਸ਼ੁਕਰੀਆ ਪੰਕਜ, ਫਿਲਹਾਲ ਦੇ ਲਈ ਧੰਨਵਾਦ।
ਗੌਰਵ।
ਤੁਸੀਂ ਨਜ਼ਰ ਬਣਾਏ ਰੱਖੋ ਤੇ ਇਸ ਸਮੇਂ ਗਹਿਮਾ ਗਹਿਮੀ ਤਾਂ ਜ਼ਰੂਰ ਨਜ਼ਰ ਆ ਰਹੀ ਹੈ, ਪਰ ਆਮ ਤੌਰ ਤੇ ਇਸ ਇਸ ਤਰ੍ਹਾਂ ਦੀਆਂ ਧਮਕੀਆਂ ਪਿਛਲੇ ਕੁਝ ਟਾਈਮ ਦੇ ਵਿੱਚ ਜਿਹੜੀਆਂ ਅਸੀਂ ਦੇਖੀਆਂ, ਉਹ ਇੱਕ ਸ਼ਰਾਰਤ ਹੁੰਦੀ ਹੈ ਜਾਂ ਫਿਰ ਇੱਕ ਡਰ ਫੈਲਾਉਣ ਦੀ, ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਹੁੰਦੀ ਹੈ। ਇਸ ਪੂਰੇ ਮਾਮਲੇ 'ਚ ਕੀ ਕੁਝ ਹੁੰਦਾ ਹੈ, ਥੋੜੀ ਦੇਰ ਦੇ ਵਿੱਚ ਕਲੀਅਰ ਹੋ ਜਾਏਗਾ। ਈਮੇਲ ਕਿਸਨੇ ਭੇਜੀ, ਕਿੱਥੋਂ ਭੇਜੀ, ਕਿਹੜਾ ਜਿਹੜਾ ਐਡਰੈਸ ਹੈ ਉਸ ਦਾ ਆਨਲਾਈਨ, ਉਹ ਸਾਰਾ ਕੁਝ ਖੰਗਾਲਣ ਦੇ ਵਿੱਚ ਵੀ ਲਾਜ਼ਮੀ ਤੌਰ ਤੇ ਪੁਲਿਸ ਲੱਗੀ ਹੋਈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਵੈਸਟ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਆਪਣੀ ਨਾਮਜ਼ਦਗੀ ਦਾਖਲ ਕਰ ਦਿੱਤੀ ਹੈ ਔਰ ਨਾਮਜ਼ਦਗੀ ਤੋਂ ਪਹਿਲਾਂ ਖੂਬ ਸ਼ਕਤੀ ਪ੍ਰਦਰਸ਼ਨ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ। ਨਾਮਜ਼ਦਗੀ ਦੇ ਸਮੇਂ ਸੰਜੀਵ ਅਰੋੜਾ ਦੇ ਨਾਲ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੀ ਮੌਜੂਦ ਸਨ।
ਇਹ ਉਹ ਪਾਰਟੀ ਹੈ, ਅਸੀਂ ਉਹ ਸ਼ਖਸ ਹਾਂ ਜਿਹੜੇ ਪਿਛਲੇ ਪੱਚੀ ਸਾਲ, ਪੰਦਰਾਂ ਸਾਲ, ਤੀਹ ਸਾਲ, ਪੰਜਾਹ ਸਾਲ ਪੁਰਾਣੇ ਕੰਮ ਸੀ, ਉਹ ਪਿਛਲੇ ਤਿੰਨ ਸਾਲਾਂ 'ਚ ਕੀਤੇ।
ਨਾਮਜ਼ਦਗੀ ਤੋਂ ਪਹਿਲਾਂ ਆਪ ਨੇ ਲੁਧਿਆਣਾ ਸ਼ਹਿਰ 'ਚ ਰੋਡ ਸ਼ੋਅ ਕੱਢਿਆ, ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ, ਸੀਐਮ ਭਗਵੰਤ ਮਾਨ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੀ ਮੌਜੂਦ ਰਹੇ।
जैसे मोदी जी कहते हैं, उनकी रगों में सिंदूर क्या घूमता है, क्या सिंदूर दौड़ता है, दौड़ता है। पता नहीं उनके रगों में सिंदूर दौड़ता है कि नहीं दौड़ता, लेकिन संजीव अरोड़ा की रगों में लुधियाना दौड़ता है।
ਆਪ ਦਾ ਰੋਡ ਸ਼ੋਅ ਆਰਤੀ ਚੌਕ ਤੋਂ ਸ਼ੁਰੂ ਹੋ ਕੇ ਭਾਈ ਬਾਲਾ ਚੌਕ ਹੁੰਦੇ ਹੋਏ ਮਿੰਨੀ ਸਕੱਤਰੇਤ ਦੇ ਬਾਹਰ ਖਤਮ ਹੋਇਆ।
ਜਿਸ ਤਰੀਕੇ ਨਾਲ ਤੁਹਾਡਾ ਜੋਸ਼ ਦੇਖਣ ਨੂੰ ਮਿਲ ਰਿਹਾ, ਜਨੂਨ ਦੇਖਣ ਨੂੰ ਮਿਲ ਰਿਹਾ, ਉਸ ਤਰੀਕੇ ਨਾਲ ਤਾਂ ਆਪਾਂ ਚੋਣ ਨਿਸ਼ਾਨ ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੀ ਹੈ।
ਲੁਧਿਆਣਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਹੈ, ਜਿਸ ਦੇ ਉੱਤੇ ਜ਼ਿਮਨੀ ਚੋਣ ਹੋਣੀ ਹੈ। ਇਸ ਦੇ ਲਈ ਉੱਨੀ ਜੂਨ ਨੂੰ VOTING ਹੋਵੇਗੀ ਅਤੇ ਤੇਈ ਨੂੰ ਨਤੀਜੇ ਆਉਣਗੇ। ਤੇ ਹੁਣ ਅੱਗੇ ਵਧਦੇ ਹਾਂ ਤੇ ਗੱਲ ਮੁਕਾਬਲੇ ਜਿਹੜੇ ਕਿ ਆਈਪੀਐਲ ਦੇ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਵਿੱਚ ਹੋ ਰਹੇ ਨੇ, ਉਸ ਦਾ ਜ਼ਿਕਰ ਕਰਾਂਗੇ। ਮੁੱਲਾਪੁਰ ਦੇ ਵਿੱਚ ਅੱਜ ਆਈਪੀਐਲ ਦਾ ਇੱਕ ਹੋਰ ਬਹੁਤ ਅਹਿਮ ਮੈਚ ਹੈ, ਐਲੀਮੀਨੇਟਰ ਮੈਚ ਹੋਏਗਾ। ਆਮੋ ਸਾਹਮਣੇ ਹੋਣਗੇ ਗੁਜਰਾਤ ਤੇ ਮੁੰਬਈ ਦੀ ਟੀਮ। ਗੁਜਰਾਤ ਟਾਈਟਨਸ ਤੇ ਮੁੰਬਈ ਇੰਡੀਅਨਸ ਦੇ ਵਿਚਾਲੇ ਐਲੀਮੀਨੇਟਰ ਇਹ ਮੈਚ ਖੇਡਿਆ ਜਾਣਾ ਹੈ। ਪਹਿਲਾ ਐਲੀਮੀਨੇਟਰ ਹੈ ਔਰ ਔਰ ਇਸ ਐਲੀਮੀਨੇਟਰ ਦੇ ਵਿੱਚ ਜਿਹੜੀ ਟੀਮ ਹਾਰ ਜਾਏਗੀ ਉਹ ਟੂਰਨਾਮੈਂਟ ਤੋਂ ਬਾਹਰ ਹੋ ਜਾਏਗੀ। ਅੱਛਾ, ਜਿਹੜੀ ਟੀਮ ਜਿੱਤੇਗੀ ਉਹ ਪੰਜਾਬ ਦੇ ਨਾਲ ਮੁਕਾਬਲਾ ਖੇਡੇਗੀ ਕੁਆਲੀਫਾਈਡ ਟੂ, ਔਰ ਫਿਰ ਜਿਹੜੀ ਕੁਆਲੀਫਾਈਡ ਟੂ ਜਿੱਤੇਗੀ ਉਹ ਜਾਏਗੀ ਫਾਈਨਲ ਦੇ ਵਿੱਚ, ਉਹ ਖੇਡੇਗੀ ਆਰਸੀਬੀ ਦੇ ਨਾਲ। ਇੱਕ ਦਿਨ ਪਹਿਲਾਂ ਮੈਚ ਹੋਇਆ ਪੰਜਾਬ ਕਿੰਗਸ ਤੇ ਆਰਸੀਬੀ ਦੇ ਵਿਚਾਲੇ। ਉਹ ਮੈਚ ਬਹੁਤ ਜ਼ੋਰ ਸ਼ੋਰ ਦੇ ਨਾਲ ਉਮੀਦਾਂ ਵਾਲਾ ਮੈਚ ਸੀ, ਪਰ ਪਰਫਾਰਮੈਂਸ ਉਸ ਤਰੀਕੇ ਦੀ ਪੰਜਾਬ ਦੀ ਟੀਮ ਦੀ ਨਹੀਂ ਰਹੀ।
ਜਿਵੇਂ ਦੀ ਉਮੀਦ ਕੀਤੀ ਜਾ ਰਹੀ ਸੀ। ਪਰ ਹੁਣ ਪੁਆਇੰਟ ਹੈ ਕਿ ਅੱਜ ਕਲੀਅਰ ਹੋਏਗਾ ਕਿ ਪੰਜਾਬ ਦੇ ਨਾਲ ਕੁਆਲੀਫਾਈਡ ਟੂ ਦੇ ਵਿੱਚ ਕਿਹੜੀ ਟੀਮ ਖੇਡਦੀ ਹੈ, ਕਿ ਉਹ ਗੁਜਰਾਤ ਟਾਈਟਨ ਹੋਏਗੀ ਜਾਂ ਫਿਰ ਦੂਜੇ ਪਾਸੇ ਮੁੰਬਈ ਇੰਡੀਅਨਸ ਹੋ ਸਕਦੀ ਹੈ। ਅੱਛਾ, ਦੂਜੇ ਪਾਸੇ ਇਹ ਵੀ ਗੱਲ ਹੈ ਕਿ ਮੌਸਮ, ਸਵੇਰੇ ਬਾਰਿਸ਼ ਹੋਈ ਹੈ ਚੰਡੀਗੜ੍ਹ ਦੇ ਵਿੱਚ, ਪਰ ਹੁਣ ਸ਼ਾਮ ਹੁੰਦੇ ਹੁੰਦੇ ਮੌਸਮ ਥੋੜਾ ਜਿਹਾ ਨਿਖਰਿਆ, ਸਾਫ਼ ਹੋਇਆ ਹੈ। ਪਰ ਮੌਜੂਦਾ ਸਥਿਤੀ ਕੀ ਹੈ, ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਨਿਊ ਚੰਡੀਗੜ੍ਹ ਮੁੱਲਾਂਪੁਰ ਸਟੇਡੀਅਮ, ਜਿੱਥੋਂ ਸਾਡੇ ਸਹਿਯੋਗੀ ਇਸ ਸਮੇਂ ਜੁੜੇ ਹੋਏ ਨੇ ਸਾਡੇ ਨਾਲ ਉਮੇਸ਼ ਸ਼ਰਮਾ। ਉਹਨਾਂ ਦਾ ਰੁਖ ਕਰਾਂਗੇ। ਉਮੇਸ਼, ਮੁਕਾਬਲਾ ਬੇਸ਼ੱਕ ਪੰਜਾਬ ਦਾ ਨਹੀਂ ਹੈ, ਪਰ ਪੰਜਾਬ ਦੀਆਂ ਨਜ਼ਰਾਂ ਬਹੁਤ ਹੈ ਕਿ ਗੁਜਰਾਤ ਦੇ ਨਾਲ ਖੇਡਣਾ ਹੋਵੇਗਾ, ਪੰਜਾਬ ਦੇ ਹੀ ਮੁੰਡੇ ਦੇ ਨਾਲ, ਜਿਹੜਾ ਪੰਜਾਬ ਦਾ ਸ਼ੁਭਮਨ ਗਿੱਲ ਕੈਪਟਨ ਕਰ ਰਿਹਾ ਇਸ ਸਮੇਂ ਗੁਜਰਾਤ ਟਾਈਟਨਸ ਨੂੰ, ਜਾਂ ਫਿਰ ਦੂਜੇ ਪਾਸੇ ਰੋਹਿਤ ਸ਼ਰਮਾ ਜਾਂ ਹਾਰਦਿਕ ਪੰਡਿਆ, ਜਸਪ੍ਰੀਤ ਬੁਮਰਾਹ ਵਰਗੇ ਖਿਡਾਰੀਆਂ ਦੇ ਨਾਲ। ਇਸ ਕਰਕੇ ਪੰਜਾਬੀਆਂ ਦਾ ਵੀ ਬਹੁਤ ਫੋਕਸ ਇਸ ਮੈਚ ਦੇ ਉੱਤੇ ਡੈਫੀਨਿਟਲੀ ਹੋਏਗਾ। ਕੀ ਕੁਝ ਮਾਹੌਲ ਹੈ ਇਸ ਮੈਚ ਨੂੰ ਲੈ ਕੇ? ਥੋੜਾ ਵੈਦਰ ਰਿਪੋਰਟ ਵੀ ਕਿ ਮੌਸਮ ਉਸ ਉੱਥੇ ਇਸ ਸਮੇਂ ਕਿਸ ਤਰੀਕੇ ਦਾ?
ਦੇਖੋ, ਦੋ ਚੀਜ਼ਾਂ ਬੜੀ ਕਲੀਅਰ ਨੇ ਕਿ ਇੱਕ ਤਾਂ ਵੈਦਰ ਦੀ ਪਹਿਲਾਂ ਮੈਂ ਸ਼ੁਰੂਆਤ ਕਰਦਾ, ਕਿਉਂਕਿ ਜਿਸ ਹਿਸਾਬ ਨਾਲ ਮੌਸਮ ਚੇਂਜ ਹੋਇਆ ਸੀ ਔਰ ਬੜੀ ਇੱਕ ਸ਼ੰਕੇ ਸੀ ਕਿ ਮਨ ਵਿੱਚ ਕਿ ਪਤਾ ਨਹੀਂ ਮੈਚ ਹੋਏਗਾ ਨਹੀਂ ਹੋਏਗਾ। ਢਾਈ ਵਜੇ ਤੋਂ ਬਾਅਦ ਵੈਦਰ ਰਿਪੋਰਟ ਬਿਲਕੁਲ ਕਲੀਅਰ ਹੈ। ਆਫਟਰ ਦੋ ਤੀਹ, ਯਾਨੀ ਕਿ ਵੈਦਰ ਰਿਪੋਰਟ ਬਿਲਕੁਲ ਕਲੀਅਰ ਹੈ ਔਰ ਧੁੱਪ ਪ੍ਰੋਪਰ ਦੁਪਹਿਰੇ ਬਾਅਦ ਹੀ ਸ਼ੁਰੂ ਲੱਗਿਆ ਸੀਗਾ ਕਿ ਮੌਸਮ ਬਿਲਕੁਲ ਸਾਫ਼ ਹੋ ਚੁੱਕਿਆ ਹੈ, ਨੰਬਰ ਇੱਕ। ਨੰਬਰ ਦੋ, ਹੁਣ ਗੱਲ ਹੈ ਕਿ ਪੰਜਾਬ ਅਹਿਮਦਾਬਾਦ ਪਹੁੰਚ ਚੁੱਕੀ ਹੈ। ਪੰਜਾਬ ਕੱਲ ਹਾਰ ਰਹੀ ਹੈ ਇੱਥੋਂ, ਅਹਿਮਦਾਬਾਦ ਪਹੁੰਚ ਚੁੱਕੀ ਹੈ ਪੰਜਾਬ ਦੀ ਟੀਮ। ਗੱਲ ਇਹ ਹੈ ਕਿ ਹੁਣ ਪੰਜਾਬ ਨਾਲ ਕੌਣ ਖੇਲੇਗਾ? ਬਿਲਕੁਲ ਸਹੀ ਗੱਲ ਹੈ, ਮੁੰਬਈ ਇੰਡੀਅਨਸ ਜਾਂ ਗੁਜਰਾਤ ਟਾਈਟਨਸ, ਲੇਕਿਨ ਪੰਜਾਬ ਕਨੈਕਸ਼ਨ ਹੈ ਔਰ ਉਹ ਉਹ ਕਿਤੇ ਨਾ ਕਿਤੇ ਰਹਿਣਾ ਵੀ ਹੈ, ਕਿਉਂਕਿ ਦੇਖੋ ਸ਼ੁਭਮਨ ਗਿੱਲ ਹੈ, ਪੰਜਾਬੀ ਮੁੰਡਾ ਹੈ, ਕਪਤਾਨ ਹੈ ਟਾਈਟਨਸ ਦਾ। ਪੰਜਾਬ ਕਿੰਗਸ ਬੇਸ਼ੱਕ ਹਾਰ ਗਏ, ਲੇਕਿਨ ਕੁਆਲੀਫਾਈਡ ਇੱਕ ਮੌਕਾ ਸੀਗਾ ਟੂ। ਉਹ ਹੁਣ ਕਿਹੜੀ ਟੀਮ ਹੋਏਗੀ, ਉਹ ਅੱਜ ਸ਼ਾਮੀ ਪਤਾ ਚੱਲ ਜਾਏਗਾ। ਸਾਡੇ ਨਾਲ ਸੰਜੀਵ ਸੂਦ ਨੇ। ਸੰਜੀਵ, ਬੜੇ ਟਾਈਮ ਤੋਂ ਪੀਸੀਏ ਔਰ ਤਮਾਮ ਆਈਪੀਐਲ ਦੇ ਵੱਡੇ ਵੱਡੇ ਮੈਚ ਦੇਖੇ। ਸੰਜੀਵ, ਕੱਲ ਕੀ ਹੋਇਆ ਤੇ ਅੱਜ ਕੀ ਲੱਗ ਰਿਹਾ ਤੁਹਾਨੂੰ?
ਕੱਲ ਦੇਖੋ ਜੀ, ਪੰਜਾਬ ਦੀ ਟੀਮ ਹੈ ਤਾਂ ਬਹੁਤ ਵਧੀਆ, ਵਿਕਟ ਵੀ ਬਹੁਤ ਵਧੀਆ ਸੀਗਾ, ਪਰ ਉਹ ਇੱਕਦਮ ਕਲੈਪਸ ਹੋ ਗਈ। ਅਸੀਂ ਇਹ ਨਹੀਂ ਕਹਿ ਸਕਦੇ ਪੰਜਾਬ ਦੀ ਟੀਮ ਮਾੜੀ ਹੈ, ਜੋ ਟੌਪ ਤੇ ਪਹੁੰਚੇ ਉਹਨਾਂ ਦੀ ਬਹੁਤ ਵਧੀਆ ਟੀਮ ਹੈਗੀ ਹੈ। ਤੇ ਉਮੀਦ ਹੈ ਕਿ ਹੁਣ ਅਗਲੇ ਜਿਹੜਾ ਸੈਮੀਫਾਈਨਲ ਹੋਏਗਾ ਉਹਨਾਂ ਦਾ, ਜਿਹੜੀ ਵੀ ਟੀਮ ਇੱਥੋਂ ਜਾਂਦੀ ਹੈ ਉਹਨੂੰ ਹਰਾ ਕੇ ਉਹ ਫਾਈਨਲ ਖੇਲੇਗੀ। ਔਰ ਅੱਜ ਮੈਚ ਵਧੀਆ ਹੋਣ ਦੀ ਸੰਭਾਵਨਾ ਹੈ, ਦੋ ਸੌ ਪਲੱਸ ਦੀ ਪੂਰੀ ਹੈ ਕਿ ਦੋ ਸੌ ਪਲੱਸ ਰਨ ਬਣਨਗੇ।
ਬਣਨਗੇ?
ਹਾਂ, ਬਣਨਗੇ ਜੀ, ਜੁੱਕਾ ਬਣਨਗੇ।
ਕਿਹਦੀ ਸੰਭਾਵਨਾ, ਕੌਣ ਜਿੱਤ ਰਿਹਾ?
ਦੇਖੋ ਜੀ, ਆਪਾਂ ਪੰਜਾਬ 'ਚ ਮੁੰਡਾ ਹੈਗਾ ਆਪਣਾ ਕਪਤਾਨ ਸ਼ੁਭਮ ਗਿੱਲ, ਤੇ ਉਹਨੂੰ ਬਣਾਉਣਾ ਹੈ, ਉਹਨੂੰ ਜਿਤਾਉਣਾ ਆਪਾਂ।
ਉਹਨੂੰ ਜਿਤਾਉਣਾ।
ਹਾਂ।
ਤਾਂ ਸਪੋਰਟ ਤਾਂ ਦੇਖੋ ਆਈ ਗਈ ਹੈ। ਕੁਝ ਮੁੰਬਈ ਇੰਡੀਅਨਸ ਦੇ ਫੈਨਸ ਵੀ ਇੱਥੇ ਮੌਜੂਦ ਨੇ। कहाँ से आए आप?
दिल्ली से। दिल्ली से।
दिल्ली से।
जी जी।
अ, मुंबई इंडियंस को सपोर्ट?
बिल्कुल, मुंबई इंडियंस को सपोर्ट शुरू से।
लग रहा है?
अ, मुंबई जीतेगी, फाइनल भी जीतेगी मुंबई।
अच्छा।
मुंबई जीतेगी।
आप भी दिल्ली से हैं?
नहीं, हम पंजाब से।
अच्छा।
हाँ।
कहाँ से?
मैं पंजाब होशियारपुर।
होशियारपुर से।
हाँ जी।
ਤੇ ਕਿਹਨੂੰ ਸਪੋਰਟ ਕਰ ਰਹੇ ਹੋ?
ਮੁੰਬਈ ਇੰਡੀਅਨਸ ਸ਼ੁਰੂ।
ਖਾਸ ਰੀਜ਼ਨ?
रोहित शर्मा।
रोहित शर्मा। और आप?
मैं कुरुक्षेत्र हरियाणा से।
अच्छा।
और मुंबई इंडियन के फैन हैं और मुंबई इंडियन ये कप भी जीतेगी।
बार लोडिंग है कप मुंबई इंडियंस का।
और आज हार्दिक पांड्या की कप्तानी में आज भी ध्वस्त करेगी दूसरी जीटी को।
भविष्यवाणी कर दी।
हाँ, भविष्यवाणी कर दी, बिल्कुल।
फाइनल कौन कौन खेलेगी?
फाइनल
मुंबई और R C B.
R C B and Mumbai.
अच्छा, मुंबई।
या, या।
आप भी आए मैच देखने?
यस।
किसके सपोर्ट?
भाई के साथ।
अच्छा।
रोहित शर्मा।
रोहित शर्मा के फैन है?
हाँ।
कब से?
शुरू से।
शुरू से ही।
शुरू से।
और आप?
मैं कोलकाता से आया हूँ।
कोलकाता से?
हाँ, आज आया।
कब आए आप कोलकाता? आज ही मुंबई इंडियंस को सपोर्ट करने?
हम्म, हाँ,
अच्छा, कोई खास प्लेयर?
रोहित शर्मा, बुमराह, दोनों।
रोहित शर्मा, बुमराह, दोनों को?
हाँ हाँ, मैं सब मैच देखता हूँ मुंबई का।
पहले भी मैच देखे आईपीएल के? अच्छा, जहां जहां मुंबई जाती है जाते हो?
हाँ हाँ, जा जा जाता हूँ सब जगह।
जहां जहां मुंबई जाती है भाई साहब वहां जाते हैं। मुल्लांपुर में पहली बार या पहले भी आए?
पहली बार ये बार, ये पहली बार।
पहली बार, पहली बार।
हम्म,
कैसा लगा स्टेडियम में भी जाएंगे, देखा दूर से?
अभी दूर से तो अच्छा लग रहा है, सामने जाने में पता चल जाएगा।
सही है, फैंस हैं तो तभी क्रिकेट है। तो इस तरह के देखिए फैंस आपको मिलेंगे कि जहां मुंबई जहां मुंबई का मैच है वहां पर ये लोग जाते हैं खेलने। और यहाँ पर अभी जो टिकट के चाहवान हैं, जो जिनके पास मैच पासेस हैं, वो भी यहाँ पर अभी अंदर जाने का देख रहे हैं। पर तो ਗੌਰਵ, ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਕਿ ਕਿਵੇਂ ਦੀ ਰਹਿਣ ਵਾਲੀ ਹੈ ਸਿਚੁਏਸ਼ਨ, ਕਿਉਂਕਿ ਪੰਜਾਬ ਆਲਰੇਡੀ ਜਾ ਚੁੱਕੀ ਹੈ, ਪੰਜਾਬ ਆਲਰੇਡੀ जा चुकी है और कुछ फैंस। आप लोग कहाँ से आए हैं?
हम चंडीगढ़ से आए हैं।
अच्छा, किसको सपोर्ट कर रहे हो?
जी टी जी टी को। मुंबई इंडियंस।
आप क्या बहन भाई है क्या?
गुजरात। नहीं नहीं, ये भाई है।
हाँ, अच्छा भाई, आपका भाई कौन है? आप किसको सपोर्ट कर रहे हो?
मुंबई इंडियन।
और आप?
मुंबई इंडियंस।
फिर ठीक है, बनी रहेगी। और आप?
आरसीबी।
ये तो हो गई यार आरसीबी।
गुजरात।
गिल की वजह से?
नहीं, बस मुंबई नहीं चाहिए क्वालिफाई टू में, पंजाब को जिताना है।
हाँ, अच्छा, नहीं, आज किसको सपोर्ट कर रहे हो?
आज गुजरात तो बाद में हारेगी ना।
गुजरात को। ਬੜੀ ਗੌਰਵ, ਸਭ ਦੀ ਆਪਣੀ ਆਪਣੀ ਕੈਲਕੂਲੇਸ਼ਨ ਤੁਸੀਂ ਦੇਖੀ ਅੱਜ ਕਿ ਉਹ ਕੈਲਕੂਲੇਸ਼ਨ ਕਿਵੇਂ ਦੀਆਂ, ਤਾਂ ਇਹ ਬਹੁਤ ਇੰਪੋਰਟੈਂਟ ਹੋ ਜਾਂਦਾ।
ਜੀ।
ਫੈਨਸ ਆ ਚੁੱਕੇ ਨੇ ਧੀਰੇ ਧੀਰੇ। ਗਰਮੀ ਹੈ ਜ਼ਰੂਰ ਹੈ, ਲੇਕਿਨ ਹਲੇ ਕਰਾਊਡ ਹੋਣਾ ਨਹੀਂ ਹੈ ਸ਼ਾਇਦ, ਕਿਉਂਕਿ ਘੰਟੇ ਕੁ ਬਾਅਦ ਕਰਾਊਡ ਹੋਣਾ ਸ਼ੁਰੂ ਹੋ ਜਾਏਗਾ, ਗੇਟ ਵੱਲ ਵੀ ਹੋਣਾ ਸ਼ੁਰੂ ਹੋ ਜਾਏਗਾ।
ਹੂੰ
ਤਸਵੀਰਾਂ ਇੱਧਰ ਦੇਖੋ ਤੁਸੀਂ, ਗੇਟ ਨੰਬਰ ਇੱਕ ਦੀ ਪੁਲਿਸ ਡਿਪਲੋਇਮੈਂਟ ਹੈ, ਅਫਸਰ ਨੇ ਜਾਇਜ਼ਾ ਲੈ ਰਹੇ ਨੇ, ਐਸਐਸਪੀ ਮੋਹਾਲੀ ਨੇ ਇਸ ਟਾਈਮ ਉਹ ਇੱਥੇ ਸਟੇਡੀਅਮ ਦੇ ਅੰਦਰ ਨੇ ਔਰ ਕਿਉਂਕਿ ਪੱਚੀ ਸੌ ਦੇ ਕਰੀਬ ਪੁਲਿਸ ਕਰਮੀ ਵੀ ਲਗਾਏ ਗਏ ਨੇ।
ਠੀਕ ਹੈ ਜੀ ਜੀ ਹੂੰ
ਫੈਨਸ ਤਾਂ ਆਣਾ ਸ਼ੁਰੂ ਹੋ ਗਏ, ਲੇਕਿਨ ਪੁਲਿਸ ਕਰਮੀ ਵੀ ਤੁਹਾਨੂੰ ਇਸ ਕਰਕੇ ਦਿਖਾਣਾ, ਕੁਝ ਦੇਰ ਵਿੱਚ ਇੱਥੇ ਟੀਮਾਂ ਵੀ ਪਹੁੰਚਣ ਵਾਲੀਆਂ ਨੇ। ਗੌਰਵ, ਇਹ ਟੀਮ ਦਾ ਰੂਟ ਵੀ ਦੱਸਦਾ, ਸਾਹਮਣੇ ਖਾਲੀ ਰੋਡ ਹਲੇ ਬਿਲਕੁਲ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਇਹ ਰੂਟ ਹੈ ਜਿੱਥੋਂ ਟੀਮ ਆਣੀ ਹੈ ਔਰ ਇਸੇ ਗੇਟ ਤੋਂ ਅੰਦਰ ਜਾਣੀ ਹੈ, ਗੇਟ ਨੰਬਰ ਬਿਲਕੁਲ ਇੱਕ ਦੇ ਸਾਹਮਣੇ। ਔਰ ਫੈਨਸ ਦਾ ਵੀ ਅਸੀਂ ਦਿਖਾਇਆ, ਕੈਲਕੂਲੇਸ਼ਨਾਂ ਬਹੁਤ ਚੱਲ ਰਹੀਆਂ ਨੇ, ਗੁਜਰਾਤ ਇੱਧਰ ਚਲੇ ਜਾਏਗੀ ਤਾਂ ਮੁੰਬਈ ਇੱਧਰ ਆ ਜਾਏਗੀ, ਤਾਂ ਆਰਸੀਬੀ ਫਾਈਨਲ ਜਿੱਤੇਗੀ ਜਾਂ ਪੰਜਾਬ ਜਿੱਤੇਗੀ ਜਾਂ ਫਾਈਨਲ ਕੌਣ, ਇਹ ਸਾਰੀ ਕੈਲਕੂਲੇਸ਼ਨਾਂ ਫੈਨਸ ਦੀ ਹੁੰਦੀਆਂ ਨੇ। ਫਿਲਹਾਲ ਸਿਚੁਏਸ਼ਨ ਇਹ ਹੈ, ਗੇਟ ਨੰਬਰ ਇੱਕ ਦੇ ਬਾਹਰ ਧੀਰੇ ਧੀਰੇ ਫੈਨਸ ਹੈ ਜਿਹੜੇ ਆਪਣੇ ਆਪਣੇ ਗੇਟਾਂ ਕੋਲ ਜਾਣੇ। ਮੁੰਬਈ ਇੰਡੀਅਨਸ ਨੂੰ ਕਾਫੀ ਸਪੋਰਟ ਹੈ, ਬਟ ਆਬਵੀਅਸ ਹੈ ਕਿ ਜਿੱਦਾਂ ਫੈਨਸ ਦੇਖੇ, ਕੋਈ ਕਲਕੱਤਾ ਤੋਂ ਆਇਆ ਹੋਇਆ ਸਪੈਸ਼ਲ, ਰੋਹਿਤ ਸ਼ਰਮਾ ਦੀ ਫੈਨ ਫੋਲੋਇੰਗ ਹੈ, ਕੋਈ ਬੁਮਰਾ ਦੀ ਹੈ, ਹਰਿਆਣੇ ਤੋਂ ਆਏ ਹੋਏ ਨੇ।
ਠੀਕ ਹੈ। ਹੂੰ ਨਹੀਂ, ਬਿਲਕੁਲ ਲਾਜ਼ਮੀ ਤੌਰ ਤੇ ਦੇਖੋ ਰੋਹਿਤ।